ਲਓ ਜੀ, ਮੀਤਾ ਸੂਰੋ ਪੱਡੇ ਦਾ ਟੱਕਰਿਆ ਭਾਜੀ ਸਾਨੂੰ ਅੱਜ ਆ। ਅਸੀਂ ਨਾਲ ਚਾਵਾਂ, ਦੋ ਸਮੋਸੇ ਤੇ ਦੋ ਚਾਵਾਂ ਲਈਆਂ। ਮਹਿਤਾਬ ਹੋਟਲ ਪਹੁੰਚੇ ਆ, ਫਜੀਰੇ ਜਾਣਾ ਇਹਨੇ ਮੁੰਡੇ ਲੋਡ ਲੈ ਕੇ। ਆਹ ਹੋਟਲ ਆ ਮਹਿਤਾਬ ਹੋਟਲ। ਲੈ, ਆਹ ਲੋਡ ਵੇਖੋ, ਬਹੁਤ ਜ਼ਿਆਦਾ ਲੱਦਿਆ ਇਹਨੇ ਮੁੰਡੇ ਨੇ, ਅੱਠ ਪੈਲਟ ਲੱਦੇ ਆ। ਚੱਲ ਚੜ੍ਹ ਓਏ, ਬਾਰੀ ਖੋਲ੍ਹ। ਖੋਲ੍ਹ ਬਾਰੀ। ਬੱਲੇ ਓ ਤੇਰੇ ਮੋਦੀ। ਇਹ ਜੀ ਮੀਤਾ, ਇਹ ਜੀ ਮੀਤਾ, ਮੀਤਾ ਆਂਹਦੇ ਇਹਨੂੰ। ਇਹ ਚੜ੍ਹੇ, ਚਾਹ ਲੈ ਕੇ ਚੜ੍ਹਿਆ ਨਹੀਂ ਜਾਣਾ। ਮੀਤਾ ਓਏ ਮੀਤਾ, ਮੀਤਾ ਚੱਲ ਓਏ। ਆਹ ਗੱਡੀ ਵੇਖੋ, ਇਹ ਮੁੰਡਾ ਚੜ੍ਹ ਗਿਆ। ਬੱਲੇ ਤੇਰੇ, ਚਾਹ ਰੱਖ ਉੱਤੇ। ਆਹ ਗੱਡੀ ਸਾਡੀ, ਅਸੀਂ ਚੱਲੇ ਆਂ ਫਜੀਰੇ ਲੋਡ ਲੈ ਕੇ। ਮੁੰਡਾ ਪਿੰਡ ਦਾ ਆਇਆ ਨਵਾਂ ਕੁਵੈਤੋਂ ਲਾਇਸੈਂਸ ਬਣਾਉਣ ਦੁਬਈ। ਆਂਹਦਾ ਟਰਾਲਾ ਚਲਾਉਣਾ ਆਂਹਦਾ ਮੈਂ ਵੀ। ਭਾਈ, ਚਾਹ ਲੱਗੇ ਪੀਣ ਤੁਸੀਂ ਹੁਣ? ਹੁਣ ਇੱਥੇ ਬਹਿ ਕੇ ਪੀਓਗੇ, ਚੱਲਦੀ ਗੱਡੀ ਤੇ ਪੀਓਗੇ? ਸਫ਼ਰ ਬਹੁਤ ਲੰਬਾ, ਚਾਹ ਆਂਹਦਾ ਪੀਣਾ, ਚਾਹ ਪੀਣੀ ਅੱਜ, ਪੀਣਾ ਕਹੀ ਜਾਂਦਾ। ਵੇਖੋ ਜੀ, ਸਿੱਧੂ ਮੂਸੇ ਵਾਲੇ ਭਾਜੀ ਹੁਣੀ ਇੱਥੇ ਸਟੀਅਰਿੰਗ ਤੇ ਬੈਠੇ ਹੋਏ। ਲਿਆਓ ਚਾਹ ਘੁੱਟ ਖੋਲ੍ਹ, ਪੀਣ ਲੱਗੇ ਚਾਹ ਦੋਵੇਂ ਵੀਰ ਵੀਰ। ਆਹ ਐਡੀ ਨਿੱਕੀ ਜਿਹੀ ਗੱਡੀ।
ਬਸ ਕਰ।
ਭਾਈ, ਕਿੱਥੋਂ ਆਏ ਤੁਸੀਂ? ਕੁਵੈਤ ਤੋਂ?
ਕੁਵੈਤ ਤੋਂ ਆਇਆ।
ਕੀ ਗੱਲ ਹੋ ਗਈ ਉੱਥੇ, ਕੀ ਚੱਕਰ ਬਣਿਆ?
ਕੁਛ ਨਹੀਂ ਹੋਣਾ ਕੀ ਇੱਥੇ।
ਮਨ ਜੀ ਨਹੀਂ ਲੱਗਾ ਆਂਹਦਾ ਭਾਈ, ਇਹਦਾ ਕੁਵੈਤ ਤੋਂ ਆਇਆ ਲਾਇਸੈਂਸ ਬਣਾਉਣ, ਇਹਦਾ ਜੀ ਨਹੀਂ ਲੱਗਾ ਉੱਥੇ। ਹੁਣ ਦੁਬਈ ਦੇ ਵਿੱਚ ਆਇਆ ਤੇ ਲਾਇਸੈਂਸ ਬਣਾਉਣ ਡਿਆ ਵਾ। ਹੁਣ ਸਿਗਨਲ ਦੀ ਇਹਦੀ ਹੋਈ ਹੈ ਕਲਾਸ ਹੋਣੀ ਆ, ਕਰੂਗਾ ਤੇ ਟੈਸਟ ਪਾਸ ਤੇ ਮੁੰਡਾ ਲਾਇਸੈਂਸ ਬਣਾਊਗਾ ਤੇ ਚਲਾਊਗਾ ਟਰਾਲੇ। ਪੱਕੇ ਚੱਲਦੇ ਟਰਾਲੇ, ਮੁੰਡੇ ਬਾਹਰ ਬੈਠੇ ਨੇ, ਵੱਡੀਆਂ ਨੇ ਮੱਲਾਂ, ਮੁੰਡੇ ਬਾਹਰ ਬੈਠੇ ਨੇ। ਸਮੋਸਾ ਖਾਊਗਾ ਹੁਣ ਪੂਰਾ।
ਚਲੋ, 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 ਆ ਜਾਓ।
ਬਈ ਆਪਾਂ ਪਹੁੰਚ ਗਏ ਆਂ ਫਜੀਰੇ ਸਕੂਲ ਦੇ ਲਾਗੇ। ਅੱਜ ਫਰਾਈਡੇ ਤੇ ਸਕੂਲੇ ਪਤਾ ਨਹੀਂ ਛੁੱਟੀ ਛਾਟੀ ਹੋਈ, ਜੁੰਮਾ, ਸਾਨੂੰ ਪਤਾ ਨਹੀਂ। ਫਿਰ ਅਸੀਂ ਗੱਡੀ ਖਿਲਾਰੀ ਸਾਈਡ ਤੇ, ਗੱਡੀ ਖਿਲਾਰੀ ਆ ਤੇ ਹੁਣ ਲੱਗੇ ਤੁਰਨ। ਰੋਡ ਖੁੱਲ੍ਹ, ਉਹ ਖੁੱਲ੍ਹ ਗਿਆ ਮੀਤਿਆ, ਉੱਠ ਓਏ। ਓ ਜੋਧਿਆ, ਖੁੱਲ੍ਹ ਗਿਆ ਰੋਡ ਵੀਰ। ਉਹ ਗੱਡੀਆਂ ਨਿਕਲ ਗਈਆਂ ਭਾਈ।
ਚਲੋ, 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 ਕੱਟ ਮਾਰੋ। ਵੱਡੇ ਲਵਾਏ ਆ।
ਵੱਡੇ ਲਵਾਏ, ਪੱਖਾ ਲਾ ਤੇ ਸਾਈਡ ਰੱਖ। ਲਓ ਜੀ, ਰੋਡ ਗਿਆ ਖੁੱਲ੍ਹ। ਹੱਥ ਮਾਰਦਾ, ਪਾਕਿਸਤਾਨੀ ਖਲੋਤਾ ਐ ਇੱਥੇ। ਆ ਥੱਲਿਓਂ ਕੱਢ ਦੇਣਾ ਹੋਲਡਰ ਜਿਹਾ ਆਵੇ।
ਹੋਲਡਰ ਬਲਬ ਦਾ ਸਾਲਿਆ।
ਲੈ। ਲਓ ਜੀ, ਗੱਡੀ ਸਾਡੀ ਹੋ ਗਈ ਸੀ ਖਾਲੀ ਤੇ 1.5 ਘੰਟੇ ਦਾ ਸਮਾਂ ਹੈਗਾ ਸੀ ਅਜੇ। ਵੇਖੋ ਤੁਸੀਂ, ਆਨੰਦ ਲਓ ਪਹਾੜਾਂ ਦਾ। ਮੀਤੇ ਵੀਰ, ਕਿੱਦਾਂ ਦਾ ਤੁਹਾਨੂੰ ਫੀਲ ਹੋ ਰਿਹਾ?
ਬਹੁਤ ਵਧੀਆ।
ਆਨੰਦਪੁਰ ਦੀ ਫੀਲਿੰਗ ਆਉਣ ਡਈ ਪੂਰੀ?
ਪੂਰੀ, ਪੂਰੀ ਤੇ।
ਵੇਖੋ ਪਹਾੜ ਹੀ ਪਹਾੜ। ਫਜੀਰੇ ਦਾ ਏਰੀਆ ਹੈ ਫਜੀਰਾ। ਜ਼ਿਆਦਾਤਰ ਇਧਰ ਨਸ਼ਾਲਾਂ ਹੀ ਚੱਲਦੀਆਂ, ਵੇਖੋ। ਜਾ ਲਾਈ।
ਮੈਂ ਵੀ ਨਾਲ ਹੀ ਆ।
ਓਪੀ।
ਬਹੁਤ ਹੀ ਅੱਛਾ ਮਾਹੌਲ ਹੈ ਇੱਧਰ।
ਧਿਆਨ ਨਾਲ ਗਾੜੀ।
ਪਹਾੜ ਹੀ ਪਹਾੜ ਨੇ। ਵੇਖੋ ਕਿੰਨਾ ਸ਼ਾਨਦਾਰ ਇਲਾਕਾ। ਲਓ ਜੀ, ਗੱਡੀ ਸਾਡੀ ਹੋ ਗਈ ਖਾਲੀ 1 ਵਜੇ, 2:30 ਤੋਂ 4 ਨੋ ਐਂਟਰੀ। ਆਹ ਭਾਈ ਨੇ ਰੋਟੀ ਖਾਧੀ ਆਣ ਕੇ ਫੇਰ ਉਹ ਹੋਟਲ ਤੇ ਮਹਿਤਾਬ ਤੇ ਜਾਣ ਤੇ ਸੜਕ ਕ੍ਰੋਸ ਕਰਨ ਲੱਗਿਆ ਮੁੰਡਾ। ਬੱਲੇ ਉਹ ਮੀਤਿਆ, ਮੀਤਾ ਨਾ ਮੇਰੀ ਵੀਡੀਓ ਪਾਈ ਅੱਜ, ਮੈਂ ਪਾ ਦਾਂਗੇ ਕੋਈ ਨੀ। ਆਹ ਮੀਤਾ। ਗੱਡੀ ਖਾਲੀ ਹੋਈ ਹੈ। ਆਏ ਓਏ। ਚੱਲ ਚੱਲ ਭੱਜਾ। ਓਏ ਲਾ ਇਲਾਕਾ ਕਿੱਡਾ ਵਧੀਆ ਨਾ ਫਜੀਰੇ ਦਾ, ਤੇ ਪਹਾੜ ਪਹੂੜ ਚੰਗੇ ਏਦਾਂ ਹੁੰਦੇ।